ਕਤਮਾ ਮੇਡ ਬਲਾਕ ਨਹੀਂ ਟੁੱਟਣ ਦੇਵਾਂਗੇ ਕਤਮਾ ਮੇਡ ਬਲਾਕ ਨਹੀਂ ਟੁੱਟਣ ਦੇਵਾਂਗੇ ਵਾਰਨਿਕੂੂ ਇੱਕ ਤਾਂ ਜਿੰਦਾਬਾਦ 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 ਮਦਰੀਕਾ ਕਾਮਿਆਂ ਦਾ ਇੱਕ ਜਿੰਦਾਬਾਦ ਜਿੰਦਾਬਾਦ ਵਾਜ ਦੋ ਹਮੀ ਜੇ ਜਿੰਦਾਬਾ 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 ਬਲੈਕ ਤੋੜਨ ਵਾਲੀ ਸਰਕਾਰ ਮੁਰਤਾਵਾਦ ਜਤਮਾ ਬੇਡ ਬਲੈਕ ਤੋੜਨ ਵਾਲੀ ਸਰਕਾਰ ਮੁਰਤਾਵਾਦ ਜਤਮਾ ਬੇਡ ਬਲੈਕ ਤੋੜਨ ਵਾਲੀ ਸਰਕਾਰ ਮੁਰਤਾਵਾਦ ਪੰਜਾ ਸਰਪੰਚਾ ਦਾ ਏਕਾ ਜਿੰਦਾਬਾਦ ਸਿੱਧਵਾ ਮੇਟ ਬਲਾਕ ਨਹੀਂ ਟੁੱਟਣ ਦੇਵਾਂਗੇ ਸਿੱਧਵਾ ਮੇਟ ਬਲਾਕ ਨਹੀਂ ਟੁੱਟਣ ਦੇਵਾਂਗੇ ਲੜਦੇ ਲੋਕਾਂ ਦਾ ਏਕਾ ਜਿੰਦਾਬਾਦ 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 ਲੜਦੇ ਲੋਕਾਂ ਦਾ ਏਕਾ ਜਿੰਦਾਬਾਦ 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 ਸਿੱਧਵਾ ਮੇਟ ਬਲਾਕ ਨਹੀਂ ਟੁੱਟਣ ਦੇਵਾਂਗੇ ਸਿੱਧਵਾ ਮੇਟ ਬਲਾਕ ਨਹੀਂ ਟੁੱਟਣ ਔਰ ਅਸੀਂ ਇਹ ਵੀ ਮੰਗ ਕਰਦੇ ਆਂ ਵੀ ਮੰਦਰੇਕਾ ਮਜ਼ਦੂਰਾਂ ਨੂੰ 5-10-10 ਮਰਲੇ ਦੇ ਪਲਾਂਟ ਦਿੱਤੇ ਜਾਣ ਕਿਉਂਕਿ ਤੁਸੀਂ ਜਦੋਂ ਵੀ ਆਪਾਂ ਇੱਥੇ ਆਜ਼ਾਦ ਹੋ ਕੇ ਆਏ ਨਾ ਆਪਣੇ ਕੋਲ 5-5 4-4 ਮਰਲੇ ਸੀ ਤੇ ਉਹਦੇ ਵਿੱਚ ਸਾਡਾ ਪਰਿਵਾਰ ਵੱਡਾ ਹੋਇਆ ਛੋਟਾ ਥੋੜੀ ਹੋਇਆ ਉਹਦੇ ਵਿੱਚ ਅਸੀਂ 4-4 5-5 ਜੀ 5-5 ਮਰਲਿਆਂ 'ਚ ਰਹੀ ਜਾਂਦੇ ਆ ਤੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ 10-10 ਮਰਲੇ ਦੇ ਪਲਾਂਟ ਦਿੱਤੇ ਜਾਣ ਤੇ ਉਹ ਪਲਾਂਟਾਂ ਦੇ ਵਿੱਚ ਘੱਟੋ-ਘੱਟ 5 ਲੱਖ ਦੀ ਗ੍ਰਾਂਟ ਦਿੱਤੀ ਜਾਵੇ ਮਕਾਨ ਬਣਾਉਣ ਦੇ ਲਈ ਪੰਜਾਬ ਦੇ ਵਿੱਚ ਅਸੀਂ ਇੱਕ ਪਿੰਡ 'ਚ ਪਲਾਂਟ 200 ਪਲਾਂਟ ਲੈ ਕੇ ਦਿੱਤਾ ਗੋਲਫੀਆਂ ਕਾਦਰਬਖਸ਼ ਇਹ ਹਰਕਾ ዳਕੇ ਦਾ ਪਿੰਡ ਆ ਉਥੋਂ ਨਾ ਜਿਹੜਾ ਹਲਕਾ ਅੰਚਾਰ ਦੇ ਕੰਗਾ ਨਾ ਕਹਿੰਦਾ ਸੀ ਆ ਸਾਡਾ ਜਿਹੜਾ ਇਥੋਂ ਦਾ ਸਰਪੰਚ ਆ ਇਹਨੂੰ ਸਰਪੰਚ ਬਣਾ ਦਿਓ ਤਦੋਂ ਉਹ ਪਲਾਂਟ ਦੇਵਾਂਗੇ ਨਹੀਂ ਅਸੀਂ ਪਲਾਂਟ ਨਹੀਂ ਦੇਣੇ ਉਥੇ ਮਜ਼ਦੂਰਾਂ ਨੇ ਕੀਤਾ ਇੱਕਾ ਢੋਡੇ ਵਰਗੇ ਬਈ ਦੂਰ ਸੀ ਔਰ ਬੀੜੀ ਪੀਓ ਉਦੋਂ ਇਥੋਂ ਵਾਲਾ ਮੁੱਲਾ ਪਰ ਉੱਥੇ ਆਪਣੇ ਗਰਹਾਉ ਬਿੰਦਾ ਸੀ ਤਿੰਨ ਦਿਨ ਲਗਾਤਾਰ ਪੂਰੀ ਧੁੱਪ ਦੇ ਵਿੱਚ ਉਹ ਬੀਡੂ ਕੀ ਉਹਦੇ ਤੌਣ ਦੇ ਰੱਖਿਆ ਘੋੜਾ 200 ਪਲਾਕ ਲੈ ਕੇ ਦਿੱਤੇ ਪੰਜਾਬ ਦੇ ਕਿਸੇ ਨੂੰ ਨਹੀਂ ਮਿਲੇ ਗੋਸ਼ੀਆਂ ਕਾਤਲਬਾਖ ਦੇ 200 ਪਲਾਕ ਲੈ ਕੇ ਦਿੱਤਾ ਜਾ ਕੇ ਪੁੱਛ ਲੋ ਇਹ ਲਾਲ ਝੰਡੇ 'ਚ ਐਨੀ ਤਾਕਤ ਹੈ ਜੇ ਅਸੀਂ ਜੁੜੇ ਰਹਿਾਂਗੇ ਕੱਟ ਆਪਣਾ ਵੱਧ ਜੋੜਾਂਗੇ ਬਲਾਂਕ ਆਪਾਂ ਟੁੱਟਣ ਨਹੀਂ ਦੇਣਾ ਨਾ ਇਹ ਲੋਕੀ ਤੋੜ ਸਕਾ ਹੁਣ ਸਾਡੇ ਵਿੱਚ ਸਾਡੇ ਜਮਹੂਰੀ ਕਿਸਾਨ ਸੰਗਤ ਕੰਮ ਲੈਣੇ ਹੁੰਦੇ ਆ ਇੱਥੇ ਸਾਨੂੰ ਆਉਣਾ ਸੌਖਾ ਨੇੜੇ ਆਸਾੜਾ ਤੱਕ 4 ਕਿਲੋਮੀਟਰ ਦੇ ਅੰਦਰ ਬਲਾਕ ਦੇ ਵਿੱਚ ਅਸੀਂ ਸਾਡੇ ਮਜ਼ਰੇਗਾ ਮਜ਼ਦੂਰ ਆ ਜਾਂਦੇ ਆ ਜਾਂ ਸਾਡੇ ਪੰਜ ਸਰਪੰਚ ਸੌਫਤਾ ਲੈਣ ਆਈ ਬਲਾਕ ਦੇ ਕੰਮ ਨਵੇੜ ਜਾਂਦੇ ਆ ਮੁੱਲਾਪੁਰ ਬਲਾਕ ਦੇ ਨਾਲ ਜੇ ਸਾਨੂੰ ਜੋੜਿਆ ਜਾਵੇਗਾ ਪਹਿਲੀ ਗੱਲ ਆਪਾਂ ਜੇ ਲੜਦੇ ਰਹੇ ਸ਼ਿਕਰਚ ਕਰਾਂਗੇ ਆਪਾਂ ਜਿੱਤਾਂਗੇ ਔਰ ਜਿਹੜੀ ਆਪਣੀ ਜਿੱਥੇ ਬੰਦੀ ਹੈ ਕਿਤੇ ਹੈ ਨਹੀਂ ਜਿਹੜੇ ਸ਼ਿਕਰਚ ਉੱਤਰਗੇ ਉਹ ਜਿੱਤਦੇ ਆ ਆਪਾਂ ਟੁੱਟਣ ਨਹੀਂ ਦੇਵਾਂਗੇ ਤੇ ਇਹ ਸਰਕਾਰ ਇਹ ਬਲਾਕ ਨੂੰ ਤੋੜਨਾ ਚਾਹੁੰਦੀ ਹੈ ਸਾਡੇ ਸਾਡੇ ਇੱਕ ਪਾਰਟੀ ਦੇ ਵੱਡੇ ਆਜੂ ਆਏ ਨੇ ਬਲਰਾਜ ਕੋਟਮਰਾਂਗੇ ਸਾਡੇ ਜ਼ਿਲ੍ਹੇ ਦੇ ਬੰਦੇ ਆਣ ਸਾਡੇ ਪੰਜਾਬ ਦੇ ਪ੍ਰਧਾਨ ਆਏ ਨੇ ਔਰ ਸਾਡੀ ਬੀਬੀ ਆਈ ਹੈ ਇਸਤਰੀ ਵੇਗ ਦੇ ਕਰਮੀਨਰ ਨੇ ਉਹ ਵੀ ਆਪਣੇ ਵਿਚਾਰ ਰੱਖਣਗੇ ਤੁਸੀਂ ਵਿਚਾਰ ਸੁਣਨੇ ਆ ਵਧੀਆ ਤਰੀਕੇ ਨਾਲ ਔਰ ਪਹਿਲਾ ਆਪਣਾ ਹਸਪਤਾਲ ਬੜਾ ਪੁਰਾਣਾ ਹਸਪਤਾਲ ਤੋਂ ਸਿੱਧਾ ਮਵੇਗ ਤੁਹਾਨੂੰ ਪਤਾ ਹੋਵੇਗਾ ਇਥੇ ਆਪਾਂ ਜਦੋਂ ਪਹਿਲਾਂ ਆਉਂਦੇ ਸੀ ਆਪਾਂ ਥੋੜੀਆਂ-ਥੋੜੀਆਂ ਦਵਾਈਆਂ ਲੈ ਜਾਂਦੀਆਂ ਸੀ ਉਹ ਵੀ ਇਹਨਾਂ ਨੇ ਹਸਪਤਾਲ ਤੋੜ ਕੇ ਡਿਸਪੈਂਸਰੀ ਬਣਾਤੀ ਜਿਸ ਕੈਸੇ ਦੇ ਮਤਲਬ ਇਹ ਤੇ ਮੰਦੰਪੱਟੀ ਕੰਨੀ ਹੋਵੇਗੀ ਤੇ ਜਾਨ ਕੋਈ ਜਿੰਨੇ 307 ਦਾ ਜਾਂ ਕੋਈ ਪਰਚਾ ਬਣਾਉਣਾ ਪਰਚਾ ਬਣ ਜੀ ਦਵਾਈ ਕੋਈ ਨਹੀਂ ਕਿਉਂਕਿ ਆਪਾਂ ਨੇ ਇਹ ਇਲਾਕੇ ਦੇ ਵਿੱਚ ਕੋਈ ਹਸਪਤਾਲ ਹੀ ਹੈ ਨਹੀਂ ਮਾੜੀ ਮੋਟੀ ਸੂਹ ਹੁਣ ਤਾਂ ਆਪਾਂ ਨੂੰ ਹਸਪਤਾਲ ਜੇ ਮਿਲ ਜਾਂਦੀ ਦੀ ਆਪਣੀ ਉਹ ਵੀ ਬੰਦ ਹੋ ਗਈ ਇੱਥੇ ਇੱਕ ਐਂਬੂਲੈਂਸ ਖੜੀ ਹੁੰਦੀ ਤੁਸੀਂ ਵੇਖੀ ਹੋਣੀ ਆਉਂਦਾ ਜਾਂਦੇ ਨੇ ਕੋਈ ਰਾਤ ਮਰਾਤ ਕੋਈ ਲੜਾਈ ਝਗੜਾ ਜਾਂ ਕੋਈ ਹੋਰ ਕੰਮ ਕਰਦੇ ਨੇ ਕੋਈ ਗੱਲਬਾਤ ਹੋ ਜਾਂਦੀ ਸੀ ਤਾਂ ਆਪਾਂ ਉਹ ਐਂਗੂਲੈਂਸ ਬੁਲਾ ਕੇ ਆਪਾਂ ਗਾਹ ਆਪਣਾ ਮਰੀਜ਼ ਨੂੰ ਲੈ ਜਾਂਦੇ ਕਿਉਂ ਜਾਨ ਵੱਜ ਜਾਂਦੀ ਸੀ ਸਾਡੇ ਸਤੂਆ ਮੇਟਪਲਾ ਹਸਪਤਾਲ ਚੋਂ ਉਹ ਐਂਬੂਲੈਂਸ ਵੀ ਚਾਕੇ ਦਿੱਤੀ ਗਈ ਇਹ ਤੇ ਡਾਕਟਰ ਪਹਿਲੇ ਸਮੇਂ ਬਹੁਤ ਵਧੀਆ ਡਾਕਟਰ ਸੀਗੇ ਸਾਡਾ ਇਲਾਜ ਕਰਦੇ ਸੀਗੇ ਆਪਾਂ ਨੂੰ ਦਵਾਈ ਕੁੱਝ ਹੀ ਮਿਲ ਜਾਂਦੀ ਸੀ ਹੁਣ ਉਹ ਵੀ ਨਹੀਂ ਮਿਲਦੀ ਕੋਈ ਨੂੰ ਤੋੜ ਦਿੱਤਾ ਗਿਆ ਛੋਟਾ ਕਰ ਦਿੱਤਾ ਗਿਆ ਅਸੀਂ ਆਪਣੇ ਇਸ ਧਰਨੇ ਕੋਈ ਵੀ ਮੰਗ ਕਰਦੇ ਆਂ ਕਿ ਜਿਹੜਾ ਸਾਡਾ ਹਸਪਤਾਲ ਆ ਇਹਦੇ ਵੀ ਡਾਕਟਰ ਪੂਰੇ ਕੀਤੇ ਜਾਣ ਜਿਹੜੇ ਸਾਡੇ ਨੇੜੇ ਜਿਹੜੇ 20 ਕਿਲੋਮੀਟਰ ਦੇ ਏਰੀਆ ਦੇ ਵਿੱਚ ਕੋਈ ਹਸਪਤਾਲ ਹੀ ਹੈ ਨਹੀਂ ਸਾਡੀਆਂ ਦੋ ਵੱਡੀਆਂ ਇਹ ਸਮੱਸਿਆ ਨੇ ਬੇੜ ਇਲਾਕੇ ਦੀਆਂ ਅਸੀਂ ਬੜੇ ਲੰਮੇ ਚਿਰ ਤੋਂ ਨੱਕਦੇ ਆਏ ਆਂ ਕਿ ਸਾਡੇ ਬੇੜ ਇਲਾਕੇ ਦੇ ਵਿੱਚ ਨਾ ਕੋਈ ਕੁੜੀਆਂ ਦਾ ਕਾਲਜ ਆ ਜਿੱਥੇ ਅਸੀਂ ਪੜ੍ਹਾਈ ਤੋਂ ਵਾਂਝੇ ਰਹਿ ਜਾਂਦੇ ਆਂ ਔਰ ਇਹਨਾਂ ਨੇ ਸਾਨੂੰ ਪੜ੍ਹਾਈ ਤੋਂ ਵਾਂਝੇ ਰੱਖਿਆ ਹੋਇਆ ਅਸੀਂ ਤਾਂ ਇਹ ਸੋਚ ਕਹਿੰਦੇ ਸੀ ਸਰਕਾਰਾਂ ਤੋਂ ਮੰਗ ਹਮੇਸ਼ਾ ਕਰਦੇ ਰਹੇ ਆਂ ਕਿ ਸਾਡੇ ਇੱਥੇ ਬੇੜ ਇਲਾਕੇ ਦੇ ਵਿੱਚ ਨੇੜੇ ਜਿੱਥੇ ਸਾਡੀਆਂ ਬੱਚੀਆਂ 5-4 ਕਿਲੋ 10 ਕਿਲੋ ਮੀਟਰ ਦੇ ਵਿੱਚ ਪੜ੍ਹ ਸਕਣ ਚੰਗੀ ਪੜ੍ਹਾਈ ਪ੍ਰਾਪਤ ਕਰ ਸਕਣ ਕਾਲਜ ਬਣਨੇ ਚਾਹੀਦੇ ਆ ਇਹਨਾਂ ਨੇ ਕੌਲਜੀ ਬਣਾਉਣੇ ਸੀ ਜਿਹੜਾ ਆ ਮਿੰਦਰੀਗਾ ਮਜ਼ਦੂਰਾਂ ਦਾ ਇੱਕ ਦਫ਼ਤਰ ਆ ਬੜੇ ਲੰਮੇ ਸਮੇਂ ਤੋਂ ਜੁੜਿਆ ਜਦੋਂ ਦੇ ਆਪਾਂ ਯਾਦ ਹੋਏ ਉਦੋਂ ਦਾ ਕੱਤੇ ਆ ਤੇ ਇਹਨਾਂ ਵੀ ਇਥੋਂ ਪੱਟ ਕੇ ਇੱਕ 20 ਕਿਲੋਮੀਟਰ ਦੂਰ ਲਜਾਇਆ ਗਏ ਭੇਜ ਰਹੇ ਨੇ ਵੀ ਇਹ ਲੋਕ ਉੱਥੋਂ ਤੱਕ ਪਹੁੰਚ ਨਾ ਸਕਣ ਸਾਡੇ 65 ਪਿੰਡਾਂ ਦਾ ਕੰਮ ਤਾਂ ਇੱਥੇ ਲੋਭ ਨਹੀਂ ਆਉਂਦਾ 113 ਪਿੰਡਾਂ ਦਾ ਕੰਮ ਉਥੇ ਲੋਕਾਂ ਦੀ ਨਹੀਂ ਆਉਣਾ ਇਹ ਸਰਕਾਰ ਸਾਨੂੰ ਰੋਲਣ ਤੇ ਕੁਲੀ ਹੋਈ ਆ ਤੇ ਜਿਹੜੀਆਂ ਆਹਾਂ ਜਗਾ ਕੀ ਇਹ ਜਗਾ ਮੇਰੇ ਹਿਸਾਬ ਨਾਲ ਕੋਈ ਇੱਥੇ 2-3 ਕਿੱਲੇ 4 ਕਿੱਲੇ ਏਕੜ ਦੇ ਵਿੱਚ ਹੋਊਗਾ ਪਰ ਨੰਤੀ ਦਾ ਕੀ ਤਾਂ ਹੀ ਆਈ ਆ ਇਹ ਇਹਨਾਂ ਨੇ ਇਹਨੂੰ ਇਥੋਂ ਬਲਾਕ ਨੂੰ ਖਤਮ ਕਰਕੇ ਆਪਦੇ ਰਿਸ਼ਤੇਦਾਰਾਂ ਨੂੰ ਆਪਦੇ ਤੇ ਹੈਕਟਰ ਨੂੰ ਜਗਾ ਵੇਚਣੀ ਆ ਇਹਦਾ ਮਤ ਤੁਹਾਡਾ ਫਿਕਰ ਨਹੀਂ ਉਹਨਾਂ ਦਾ ਫਿਕਰ ਆ ਆ ਸਰਕਾਰਾਂ ਨੇ ਉਹਨਾਂ ਦਾ ਫਿਕਰ ਆ ਮਲੇ ਨੂੰ ਜਿੰਨਾ ਵੀ ਸਰਕਾਰ ਆ ਜਿੱਥੇ ਜਿਨ੍ਹਾਂ ਨੇ ਤੁਹਾਡੇ ਨਾਲ ਵੱਡੀ ਠੱਗੀ ਮਾਰੀ ਆ ਠੱਗੀ ਕੀ ਮਾਰੀ ਆ ਤੁਹਾਨੂੰ ਬਿੱਬੀ ਕਹਿੰਦੇ ਸੀ ਇਹ ਵੀ ਤੁਸੀਂ ਸਾਨੂੰ ਵੋਟਾਂ ਪਾਓ ਤੁਹਾਡੇ ਖਾਤੇ ਦੇ ਵਿੱਚ ਅਸੀਂ 1000 ਰੁਪਏ ਮਹੀਨੇ ਦਾ ਪਾਵਾਂਗੇ ਆਇਆ ਕਿਤੇ ਨਹੀਂ ਆਇਆ ਧੋਖਾ ਦਿੱਤਾ ਨਾ ਫੇਰ ਜਿਹੜਾ ਤੁਸੀਂ ਇੱਥੇ ਮੰਰੇਗਾ ਦੇ ਵਿੱਚ ਕੰਮ ਕਰਦੇ ਹੋ ਤੁਹਾਨੂੰ ਮੰਰੇਗਾ ਦੇ ਪੈਸੇ ਸਹੀ ਢੰਗ ਨਾਲ ਕਿਤੇ ਮਿਲੇ ਆ ਨਹੀਂ ਮਿਲੇ 100 ਦਿਨ ਦਾ ਕੰਮ ਆ 100 ਦਿਨ ਕਿਤੇ ਤੁਸੀਂ 100 ਦਿਨ ਲਾਇਆ 100 ਦਿਨ ਉਹਨਾਂ ਦਾ ਲੱਗਿਆ ਜਿਹੜੇ ਸਰਕਾਰ ਨੇ ਆਪਣੇ ਮੇਡ ਲਾਏ ਆ ਉਹਨਾਂ ਦਾ ਕੰਮ ਚੱਲਿਆ ਟੋਡਣ ਨੂੰ ਸੋਧਣ ਦਾ ਕੰਮ ਮਿਲਿਆ ਤੁਨ ਨੂੰ ਭਰ ਤੋਂ ਵੱਧ 25 ਤੋਂ 30 ਦਿਨ ਦਾ ਕੰਮ ਮਿਲਿਆ ਸਾਨੂੰ ਮਿਲਿਆ ਜੀ 7 ਦਿਨ ਔਰ ਇਹ ਸਾਰੇ ਪਿੰਡਾਂ ਦੀ ਸਮੱਸਿਆ ਇਸ ਕਰਕੇ ਤੁਨ ਨੂੰ ਅਸੀਂ ਜਗਾਉਣ ਦੇ ਖਾਤਰ ਟੋੜੇ ਜਿਹੜੇ ਹੱਕਾਂ ਤੇ ਡਾਕੇ ਮਾਰਦੇ ਡਾਕ ਨੂੰ ਬੰਦ ਕਰਨ ਦੇ ਖਾਤਰ ਇਕੱਠਿਆ ਕੀਤਾ ਔਰ ਇਤੋਂ ਦੀ ਵੀ ਵੀਡੀਓ ਨੂੰ ਔਰ ਬਲਾਕ ਦੇ ਜਿਹੜੇ ਏਪੀਓ ਉਹਨਾਂ ਨੂੰ ਵੀ ਜਿਹੜੇ ਤਾਂ ਇਹਨਾਂ ਦੇ ਆਪ ਦੇ ਸਰਪੰਚਾਂ ਤੰਗ ਦੇ ਲਾਏ ਹੋਇਆ ਤੰਗ ਦੇ ਕਹਿਣ ਤੇ ਉਹਨਾਂ ਨੂੰ ਕੰਮ ਦਿੱਤਾ ਜਾਂਦਾ ਬਾਕੀ ਲੋਕ ਬਹਿਨੇ ਬੈਠੇ ਆ ਹੁਣਾ ਛੱਤਾਂ ਦੇ ਪੈਸੇ ਆਏ ਆ ਉਹਨੇ ਵੀ ਛੱਤਾਂ ਦੇ ਕਦੀ ਬੀਬੀਆਂ ਨੂੰ ਆਏ ਕਿ ਨਹੀਂ ਆਏ ਉਹਦੇ ਵਿੱਚ ਵੀ ਨਾ ਇਹਨਾਂ ਨੇ ਕੀ ਕੀਤਾ ਪੈਸੇ ਲਏ ਆ ਜਿਨ੍ਹਾਂ ਨੇ ਪੈਸੇ ਦਿੱਤੇ ਉਹਨਾਂ ਦੀਆਂ ਫੈਲਾ ਬਣਾਈਆਂ ਕਹਿੰਦੀਆਂ ਜਿਨ੍ਹਾਂ ਨੇ ਪੈਸੇ ਨਹੀਂ ਦਿੱਤੇ ਨਾ ਉਹ ਆਮ ਆਲੇ ਜਿਹੜੇ ਲਾਏ ਹੋਏ ਸੀਗੇ ਉਹਨਾਂ ਦੇ ਆਹ ਅਰਪੜ ਦੇ ਲੋਕ ਉਹਨਾਂ ਨੇ ਉਹ ਗਰੀਬਾਂ ਨੂੰ ਜਿਨ੍ਹਾਂ ਨੂੰ ਪਹੁੰਚ ਨਹੀਂ ਸੀ ਉਹਨਾਂ ਤੱਕ ਪਹੁੰਚਣੇ ਦਿੱਤੇ ਜਿਨ੍ਹਾਂ ਦੇ ਚੰਗੇ ਲੈਟਰ ਫਰਸ਼ਾ ਲਗੀਆਂ ਉਹਨਾਂ ਦੇ ਉਹਨਾਂ ਨੇ ਲਿਖ ਕੇ ਭੇਜਿਆ ਅਸੀਂ ਮੰਗ ਕਰਦੇ ਹਾਂ ਇਥੋਂ ਮੀਡੀ ਪੀਓ ਸਭ ਤੋਂ ਔਰ ਏਡੀਸੀ ਵਿਕਾਸ ਤੋਂ ਵੀ ਮੰਗ ਕਰਾਂਗੇ ਵੀ ਪਰਤਾਲ ਕੀਤੀ ਜਾਣੀ ਚਾਹੀਦੀ ਹੈ ਵੀ ਜਿਨ੍ਹਾਂ ਦੀਆਂ ਕੱਚੀਆਂ ਛੱਤੀਆਂ ਪੱਕਾ ਹੋਣਾ ਪੱਕੀਆਂ ਹੋਣ ਵਾਲੀਆਂ ਨਾ ਉਹਨਾਂ ਦੀਆਂ ਬਣਾਈਆਂ ਜਾਣ ਬਲਕਿ ਉਹਨਾਂ ਨੂੰ ਜਿਹੜੇ ਪਹਿਲਾਂ ਹੀ ਮਹਿਲਾ ਚ ਬੈਠੇ ਆ ਇਹਦੀ ਪਰਤਾਲ ਹੋਣੀ ਚਾਹੀਦੀ ਹੈ ਔਰ ਜਿੰਨੇ ਸਾਡੇ ਇਹ ਕਹਿ ਦੇ ਲੇ ਕੇ ਹਰ ਅਤੇ ਨਸ਼ੇ ਦੇ ਬਰਤ ਕੋਈ ਮਹਿਮਤ ਹੋਈ ਆ ਤੇ ਪਰ ਜੇ ਆਪਾਂ ਗੱਲ ਕਰੀਏ ਤਾਂ ਨਸ਼ਾ ਪੈਣਾ ਵੀ ਤਾਂ ਇਲਾਕਾ ਪਰਾਂ ਦੇ ਕਿਸਾਈ ਦਾ ਕਈ ਕਾਰਿਆਂ ਪੈਣਾ ਦੇ ਵੀਰ ਕਈ ਸਾਡੀਆਂ ਮਾਤਾਵਾਂ ਦੇ ਪੁੱਤ ਨਸ਼ੇ ਦੇ ਬਲੀ ਚੱਕੇ ਪਰ ਇਹਨਾਂ ਸਰਕਾਰਾਂ ਨੇ ਤਾਂ ਜੰਮ ਇਹਨਾਂ ਸਰਕਾਰਾਂ ਦੇ ਕੰਨਾਂ ਤੇ ਤਾਂ ਕਰ ਵੀ ਜੂਨ ਹੀ ਨਾ ਸਕਦੀ ਕਿਉਂਕਿ ਇਹਨਾਂ ਦੇ ਪੁੱਤ ਮਰੇ ਨਹੀਂ ਇਹਨਾਂ ਦੇ ਪੈਣਾ ਦੇ ਭਰਾ ਨਹੀਂ ਮਰੇ ਕੋ ਨਸ਼ੇ ਦੇ ਵਿੱਚ ਇਹਨਾਂ ਨੇ ਦੂਜੇ ਆਪਣੀ ਨਵੀਂ ਡਿਵਿਜਨ ਨੂੰ ਤਾਂ ਇਹਨਾਂ ਨੇ ਮਤਲਬ ਕਿ ਇੱਕ ਕਾਇਦਾ ਵਧਾ ਦਿੱਤੀ ਗਨ ਕਰਦੀਆਂ ਕਿ ਕਿ ਹੁਣ ਸਾਡੇ ਪ੍ਰਧਾਨ ਸਾਹਿਬ ਸਾਰੇ ਮਤਲਬ ਦਾਅ ਦਾ ਚੱਕੇ ਲੈਣ ਨੂੰ ਜੋ ਕਿ ਤੁਹਾਡਾ ਬਲਾਕ ਤੋੜਨ ਦੀ ਬਾਕੀ ਕਿ ਸਾਡੇ ਕਾਰਜ ਨਾ ਪੈਂਦੇ ਸਰਕਾਰ ਕਾਇਮ ਦੀ ਅਸੀਂ ਇਹਨਾਂ ਮੁੱਦਿਆਂ ਤੇ ਸਾਨੂੰ ਕਿ ਇਹ ਸੰਘਰਸ਼ ਕਰਨਾ ਪੈਣਾ ਇਹ ਇੱਕ ਸੰਘਰਸ਼ ਅੱਜ ਦਾ ਨਹੀਂ ਇਹ ਸੰਘਰਸ਼ ਸਾਨੂੰ ਲੰਬਾ ਕਰਨਾ ਪੈਣਾ ਕਿਉਂਕਿ ਇਹੇ ਮਾੜੇ ਮੁੱਤੇ ਤਾਂ ਇਹੇ ਗੱਲਾਂ ਤੇ ਇਹਦੇ ਸਰਕਾਰਾਂ ਸੁਣਨ ਵਾਲੀਆਂ ਨਹੀਂ ਪਰ ਆਪਣਾ ਦੁੱਖ ਕੱਤਣ ਵਾਸਤੇ ਆਪਾਂ ਅੱਜ ਸਾਰੇ ਇਕੱਠੇ ਹੋਏ ਆਂ ਬੱਟੀ ਕੈਂਤੀ ਵਿੱਚ ਸਾਡੀਆਂ ਮਾਣੀਆਂ ਭੈਣਾਂ ਬਜਾਈਆਂ ਨੇ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਫਾਟੇ ਬੁਲਾਉਣਾ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਹਨੂੰ ਕਹਿਆ ਯਾਰ ਟੁੱਪਾ ਕਿੱਥੇ ਗਿਆ ਸਭ ਉਹ ਕਹਿਆ ਭਰਾਵੀਆਂ ਨੂੰ ਬੇਨਤੀ ਹੈ ਕਿ ਸੋੜਾ ਟੁੱਪ ਦਾ ਦਾਨ 받ਿਓ ਆਪ ਜਿਦੇ ਇਸ ਹਾਲਾਤ ਆਪਣੇ ਪੰਜਾਬ ਦੇ ਇਹ ਬਣ ਗਏ ਨੇ ਚਾਹੇ ਕੋਈ ਖੇਤੀ ਕਰਦਾ ਹੈ ਚਾਹੇ ਕੋਈ ਮਜ਼ਦੂਰੀ ਕਰਦਾ ਹੈ ਚਾਹੇ ਕੋਈ ਦੁਕਾਨਦਾਰੀ ਕਰਦਾ ਹੈ ਚਾਹੇ ਕੋਈ ਛੋਟਾ ਬਿਜ਼ਨਸ ਕਰਦਾ ਹੈ ਚਾਹ ਕੋਈ ਡੱਗੀ ਲਾ ਕੇ ਕਪੜਾ ਵੇਚਦਾ ਚਾਹ ਕੋਈ ਸਬਜ਼ੀ ਵੇਚਦਾ ਕੋਈ ਵੀ ਵਿਅਕਤੀ ਸੁਰੱਖਿਅਤ ਨਹੀਂ ਹੈਗਾ ਕਿਸੇ ਦਾ ਤਾਂ ਦਾ ਸੁਰੱਖਿਅਤ ਨਹੀਂ ਹੈਗਾ ਸਰਕਾਰਾਂ ਗੱਪ ਮਾਰ ਕੇ ਲੋਕ ਸਰਕਾਰਾਂ ਬਣਾ ਲੈਂਦੇ ਨੇ ਆਪਾਂ ਇਹਨਾਂ ਦੀਆਂ ਮੂਮ ਮਠਗਣੀਆਂ ਗੱਲਾਂ ਦੇ ਵਿੱਚ ਆ ਜੰਨੇ ਆ ਤੁਸੀਂ ਪਿਛਲੇ 10 ਸਾਲਾਂ ਤੋਂ ਉਸੀਂ ਦੇਖਦੇ ਹਾਂ ਪਹਿਲਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਉਹ ਕਹਿੰਦਾ ਸੀ ਮ ਨੂੰ ਬਾਣੀ ਦੀ ਸੌ ਖਾ ਕੇ ਗੁਟਕੇ ਦੀ ਸੌ ਖਾ ਕੇ ਉਸਨੇ ਕਿਹਾ ਕਿ ਜਿੰਨਾ ਲੋਕਾਂ ਸਰ ਕਰਚਾ ਹੈ ਚਾਹੇ ਕੋਈ ਗਰੀਬ ਹੈ ਚਾਹੇ ਅਮੀਰ ਹੈ ਕਿਸਾਨ ਹੈ ਤੁਹਾਨੂੰ ਬੈਂਕਾਂ ਵਿੱਚ ਜਾਣ ਦੀ ਲੋੜ ਨਹੀਂ ਪਵੇਗੀ ਥੋੜਾ ਕਰਚਾ ਸਰਕਾਰ ਦੇ ਵੀ ਲੇਕਿਨ ਇਹ ਵੀ ਬਣਿਆ ਕਿਹਾ ਸੀ कि ਅਸੀਂ 4 ਮਹੀਨਿਆਂ ਦੇ ਅੰਦਰ ਅੰਦਰ ਨਸ਼ਾ ਰਹਿਣਾ ਸਮਾਪਤ ਕਰ ਦਿਆਂਗੇ ਉਦੋਂ ਬਾਅਦ ਵੱਡੇ ਗੱਪ ਹੋਰ ਮਾਰੇ ਗਏ ਆ ਜੋ ਮੁੱਖ ਮੰਤਰੀ ਹੈ ਸਰਦਾਰ ਭਗਵੰਤ ਸਿੰਘ ਇਹਨੇ ਗੱਪ ਮਾਰਨ ਦੀ ਕੋਈ ਕਸਰ ਨਹੀਂ ਛੱਡੀ ਕਹਿੰਦਾ ਸੀ ਸੱਥਾਂ ਤੋਂ ਸਰਕਾਰ ਚੱਲੂਗੀ ਤੁਹਾਡੇ ਦਰਾਂ ਦੇ ਉੱਪਰੋਂ ਸਰਕਾਰ ਚੱਲੂਗੀ ਸੋਨੋ ਨੌਕਰੀਆਂ ਦੇ ਦਿੱਤੀਆਂ ਜਾਣਗੀਆਂ ਤੁਹਾਨੂੰ ਡਾਕਟਰੀ ਫ੍ਰੀ ਕਰ ਦਿੱਤੀ ਦਵਾਂਗੀ ਵਿੱਦਿਆ ਫ੍ਰੀ ਕੀਤੀ ਜਾਊਗੀ ਕਾਨੂੰਨ ਦਾ ਰਾਜ ਹੋਊਗਾ ਅੱਜ ਕੋਈ ਵੇਖਦੇ ਹੋ ਨਾ ਤਾਂ ਕੋਈ ਟੀਚਰ ਜਿਹੜੇ ਨੇ ਉਹ ਵੀ ਸੜਕਾਂ ਤੇ ਤੁਰੇ ਹੋਏ ਨੇ ਜਿਹੜੇ ਦੂਸਰੇ ਮੁਲਾਜ਼ਮ ਨੇ ਬਿਜਲੀ ਬੋਰਡ ਵਾਲੇ ਉਹ ਵੀ ਸੜਕਾਂ ਦੇ ਉੱਤੇ ਧਰਨੇ ਦੇ ਰਹੇ ਨੇ ਮੰਨਰੇਕਾ ਵਾਲੇ ਵੀ ਧਰਨਾ ਦੇ ਰਹੇ ਨੇ ਕਸਾਨ ਨੇ ਜਿਹੜੇ ਉਹ ਵੀ ਆਪਣੀਆਂ ਜ਼ਮੀਨਾਂ ਬਚਾਉਣ ਲਈ ਸੜਕਾਂ ਤੇ ਉੱਤੇ ਧਰਨੇ ਦੇ ਰਹੇ ਹੈਗੇ ਨੇ ਕੋਈ ਵੀ ਵਿਅਕਤੀ ਐਸਾ ਨਹੀਂ ਹੈਗਾ ਜਿਹੜਾ ਪੀੜਤ ਨਾ ਹੋਵੇ ਇਸ ਸਰਕਾਰ ਦੇ ਵਿੱਚ ਇਹ ਤਾਂ ਕਹਿੰਦੇ ਸੀ ਸੱਤਾ ਚੋਂ ਸਰਕਾਰ ਚੱਲੂਗੀ ਅੱਜ ਇਹ ਸਾਡੇ ਇਲਾਕੇ ਦੀ ਜਿਹੜੀ ਮੇਨ ਬਲਾਕ ਆ ਜੋ ਸਾਡਾ ਸਿੱਧੂ ਆ ਬੇਟਾ ਜੋ ਕਿਸੇ ਸਮੇਂ 90 ਪਿੰਡਾਂ ਦੀ ਨੁਮਾਇੰਦਗੀ ਕਰਦਾ ਸੀ ਸਾਫੀਪੁਰਾ ਪੂਪੁਰਾ ਗਿੱਦੜਵਿੰਡੀ ਧਿਆੜਾ ਇਹ ਸਾਡੇ ਕੋਲੋਂ ਸਿਰਫ 10 ਕਿਲੋਮੀਟਰ ਦੀ ਦੂਰੀ ਤੇ ਬਸੇ ਹੋਏ ਪਿੰਡ ਨੇ ਕੋਈ 24 ਪਿੰਡ ਐਸੇ ਨਹੀਂ ਜਿਹੜੇ 10 ਕਿਲੋਮੀਟਰ ਦੀ ਦੂਰੀ ਤੇ ਬਸੇ ਹੋਏ ਨੇ ਇਸ ਬਲਾਕ ਤੋਂ ਲੇਕਿਨ ਇਸ ਬਲਾਕ ਨਾਲੋਂ ਤੋੜ ਦਿੱਤੇ ਗਏ ਨੇ ਉਹਨਾਂ ਨੂੰ ਜਗਰਾਵਾ ਬਲਾਕ ਨਾਲ ਲਾਇਆ ਗਿਆ 90ਆਂ 'ਚੋ ਬਾਤ ਕਰ ਦਿੱਤੇ ਗਏ ਚਾਹੀਦਾ ਤਾਂ ਇਹ ਸੀ ਜਿਹੜਾ ਨੇੜੇ ਵਾਲੇ ਪਿੰਡ ਨੇ ਇਹਨਾਂ ਨੂੰ ਇਸੇ ਬਲਾਕ ਨਾਲ ਰਹਿਣ ਦਿੱਤਾ ਜਾਂਦਾ ਹੁਣ ਕੀ ਆ ਹੁਣ ਕਹਿੰਦੇ ਇਹਨਾਂ ਇਸ ਏਰੀਆ ਦੇ ਲੋਕਾਂ ਨੂੰ ਮੁੱਲਾਂਪੁਰ ਭੇਜਣਾ ਮੁੱਲਾਂਪੁਰ ਤੇ ਬਿਲਡਿੰਗ ਹੀ ਕੋਈ ਨਹੀਂ ਹੈਗੀ ਕਿਸੇ ਬਲਾਕ ਦੀ ਅਗੇ ਨਾਮ ਮੁੱਲਾਂਪੁਰ ਰੱਖਿਆ ਵਾ ਤੇ ਜੱਲੂ ਗਾਜੀ ਇਹ ਸਦਾਰ ਬਲਾਕ ਦੀ ਬਿਲਡਿੰਗ ਜੋ ਇਸ ਬਿਲਡਿੰਗ ਨੂੰ ਕੀ ਹੋਇਆ 50 ਸਾਲ ਤੱਕ ਅੱਜ ਇਸ ਬਿਲਡਿੰਗ ਨੂੰ ਕੁਛ ਨਹੀਂ ਹੋਇਆ 50 ਸਾਲ ਤੋਂ ਇਹ ਚੱਲ ਰਿਹਾ ਇਸ ਬਲਾਕ ਨਹੀਂ ਬਦਲਤ ਆਪਣੇ ਪਿੰਡਾਂ ਦੀ ਤਰੱਕੀ ਹੋਈ ਹੈ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਧਰਮਸ਼ਾਲਾਾਂ ਸਮਸ਼ਾਨ ਘਾਟਾਂ ਜਾਂ ਜਿੰਨੇ ਹੋਰ ਕਮਿਊਨਿਟੀ ਸੈਂਟਰ ਬਣੇ ਨੇ ਜਿਹੜੀਆਂ ਗ੍ਰਾਂਟਾਂ ਪਿੰਡਾਂ ਨੂੰ ਇਸ਼ੂ ਹੋਈਆਂ ਉਹ ਇਸੇ ਬਲਾਕ ਰਾਹੀਂ ਹੋਈਆਂ ਇਸ ਬਲਾਕ ਨਾਲ ਸਾਡਾ ਵੀਰੋ ਬਹੁਤ ਸਾਰਾ ਇਤਿਹਾਸ ਜੁੜਿਆ ਹੋਇਆ ਹੈ ਇਸ ਬਲਾਕ ਦੀ ਬਲਾਕ ਦੇ ਵਿੱਚ ਇੱਕ ਐਸਾ ਦਫ਼ਤਰ ਵੀ ਚੱਲਦਾ ਹੈ ਜਿਹੜਾ ਸਾਡੇ ਇਲਾਕੇ ਦੇ ਲੋਕਾਂ ਨੂੰ ਬੀਬੀਆਂ ਨੂੰ ਪਾਈਆਂ ਨੂੰ ਮਨਰੇਗਾ ਦੇ ਵਿੱਚ ਰੋਜ਼ਗਾਰ ਦਿੰਦਾ ਹੈ ਮੈਂ ਰਗਵੀਰ ਸਿੰਘ ਬੈਣੀਪਾਲ ਸੂਬੇ ਦਾ ਜਥੇਬੰਦ ਕਿ ਸਕਤਰਾ ਜਮੂਰੀ ਕਿਸਾਨ ਸਭਾ ਪੰਜਾਬ ਦਾ ਸਾਨੂੰ ਹਫਤਾ ਤੱਕ ਪਹਿਲਾਂ ਇਸ ਗੱਲ ਦਾ ਪਤਾ ਲੱਗਿਆ ਕਿ ਬਲਾਕ ਸਦਮਾ ਬੇਟ ਦਾ ਜਿਹੜਾ ਦਫਤਰ ਹੈ ਉਹਨੂੰ ਇੱਥੋਂ ਖਤਮ ਕਰਕੇ ਮੁੱਲਾਂਪੁਰ ਦਾਖਾ ਨਾਲ ਅਟੈਚ ਕੀਤੇ ਜਾ ਰਹੇ ਸਾਰੇ ਪਿੰਡ ਸਾਨੂੰ ਬੜਾ ਦੁੱਖ ਹੋਇਆ ਇਹ ਗੱਲ ਸੁਣ ਕੇ ਕਿਉਂਕਿ ਬਲਾਕ ਵਿਕਾਸ ਅਫਸਰ ਪੰਚਾਇਤ ਅਫਸਰ ਜਿਹੜੇ ਇਹਨਾਂ ਦਫ਼ਤਰਾਂ ਦੇ ਵਿੱਚ ਬੈਠਦੇ ਨੇ ਉਹ ਸਾਰੇ ਵਿਕਾਸ ਦੇ ਕੰਮਾਂ ਨੂੰ ਇਹਨਾਂ ਦੇ ਰਾਹੀਂ ਉਹਨਾਂ ਨੇ ਢੀਲ ਕਰਨਾ ਹੁੰਦਾ ਤੇ ਲੋਕ ਨੇ ਜਿਹੜੇ ਅਸੀਂ ਤਾਂ ਮੰਨ ਕਰਦੇ ਆ ਸਭੋਂ ਭਈ ਇਹ ਵੱਡੇ ਦਫ਼ਤਰ ਜਿਹੜੇ ਵਿਕਾਸ ਨਾਲ ਜੁੜੇ ਹੋਏ ਨੇ ਜਿਹੜੇ ਲੋਕਾਂ ਦੇ ਰੋਜ਼ਗਾਰ ਨਾਲ ਜੁੜੇ ਹੋਏ ਨੇ ਉਹਨਾਂ ਨੂੰ ਹੋਰ ਛੋਟੇ ਸਾਈਜ਼ ਕਰਕੇ ਲੋਕਾਂ ਦੀ ਪਹੁੰਚ ਦੇ ਵਿੱਚ ਲਿਆਂਦਾ ਜਾਵੇ ਪਰ ਦੁੱਖ ਦੀ ਗੱਲ ਇਹ ਹੈ ਵੀ ਉਹ ਦਫ਼ਤਰ ਜਿਹੜੇ ਕਿੰਨੇ ਸਮੇਂ ਤੋਂ ਚੱਲਦੇ ਨੇ ਉਹਨਾਂ ਨੂੰ ਤੋੜ ਕੇ ਮੁੜ ਕੇ ਲੋਕਾਂ ਦੀ ਪਹੁੰਚ ਤੋਂ ਬਾਹਰ 25 25 30-30 ਕਿਲੋਮੀਟਰ ਤੇ ਜਿੱਥੇ ਗਰੀਬ ਆਦਮੀ ਆਪਣੀ ਦਿਹਾੜੀ ਤੋੜ ਕੇ ਆਪਣੇ ਪੈਸੇ ਖਰਚ ਕਰਕੇ ਉਹ ਜਾ ਹੀ ਨਹੀਂ ਸਕੂਗਾ ਉਹ ਸਰਕਾਰ ਦੀ ਨੀਤੀ ਹੈ ਜਿਹੜੀ ਇਹਦੀ ਅਸੀਂ ਮਤਲਬ ਜਥੇਬੰਦੀ ਵੱਲੋਂ ਨਿਖੇਧੀ ਕਰਦੇ ਹਾਂ ਦੂਜੀ ਗੱਲ ਜਿਹੜੀ ਹੈਗੀ ਹੈ ਇਹ ਕਿ ਇਹ ਤਾਂ ਸਾਡੀ ਮੰਗੇ ਨਹੀਂ ਲੋਕਾਂ ਦੀ ਜਦੋਂ ਇਲੈਕਸ਼ਨਾਂ ਹੋਈਆਂ ਸਾਢੇ 3 ਸਾਲ ਹੋ ਗਏ ਲਗਭਗ ਤੇ ਨਾ ਹੀ ਸਾਨੂੰ ਭਗਵੰਤ ਮਾਨ ਦੀ ਸਰਕਾਰ ਦੇ ਉਹਨਾਂ ਨੁਮਾਇੰਦਿਆਂ ਨੇ ਜਿਨ੍ਹਾਂ ਨੂੰ ਅਸੀਂ ਵੋਟਾਂ ਪਾਈਆਂ ਉਹਨਾਂ ਸਾਨੂੰ ਇਹ ਕਿਹਾ ਸੀ ਪੀਐਸੀ ਤੁਹਾਡੇ ਬਲਾਕ ਵੀ ਤੋੜ ਦੇਵਾਂਗੇ ਤੁਹਾਡੇ ਹਸਪਤਾਲ ਵੀ ਫੇਲ ਕਰ ਦੇਵਾਂਗੇ ਤੁਹਾਡੇ ਇੱਥੇ ਵੱਡੇ ਸਕੂਲ ਵੀ ਨਹੀਂ ਦੇਣੇ ਇਹ ਗੱਲਾਂ ਤਾਂ ਉਹਨਾਂ ਨੇ ਕੀਤੀਆਂ ਹੀ ਨਹੀਂ ਸੀ ਉਦੋਂ ਸੱਚ ਨਹੀਂ ਸੀ ਬੋਲੇ ਉਦੋਂ ਲੋਕਾਂ ਨੂੰ ਸਭ ਜਵਾਕ ਦਿਖਾਇਆ ਕਿ ਲੋਕੋ ਸਾਨੂੰ ਵੋਟਾਂ ਪਾਓ ਤੁਸੀਂ ਪਹਿਲੀਆਂ ਸਰਕਾਰਾਂ ਦੇ ਕੋਲ ਉਹਨਾਂ ਦੇ ਉਹਨਾਂ ਦੇ ਦਰਦਾਂ ਦੇ ਕਾਰਨ ਧਰਨੇ ਮਾਰਦੇ ਹੋ ਮਜਾਰੇ ਕਰਦੇ ਹੋ ਟੈਂਕੀਆਂ ਤੇ ਚੜਦੇ ਹੋ ਨਸ਼ਾ ਤੁਹਾਡੇ ਹੱਡਾਂ 'ਚ ਰਚ ਗਿਆ ਤੇ ਤੁਹਾਨੂੰ ਜ਼ਹਿਰ ਪੀਂਦ ਮਾਰਸੇ ਆਤਮ ਹੱਤਿਆ ਕਰਨ ਵਾਸਤੇ ਉਹਨਾਂ ਲੋਕਾਂ ਨੇ ਮਜਬੂਰ ਕੀਤਾ ਤੁਸੀਂ ਸਾਨੂੰ ਵੋਟਾਂ ਪਾਓ ਜਾਂ ਸਰਕਾਰ ਆ ਗਈ ਇਹ ਲੋਕਾਂ ਦੀ ਸਰਕਾਰ ਹੋ ਤੇ ਤੁਸੀਂ ਇਹ ਧਰਨੇ ਮੁਜਾਰੇ ਭੁੱਲ ਜਾਓਗੇ ਪਰ ਮੈਂ ਲੰਬੀ ਗੱਲ ਨਹੀਂ ਕਰਨੀ ਦੁੱਖ ਹੈ ਇਸ ਗੱਲ ਦਾ ਵੀ ਕੋਈ ਉਹ ਵਰਗ ਜਿਹੜਾ ਦਸਾਂ ਨਾ ਉਹਦੀ ਕਿਰਤ ਕਰਨ ਵਾਲਾ ਮਲਾਜ ਮਜ਼ਦੂਰ ਵਪਾਰੀ ਕਿਸਾਨ ਛੋਟਾ ਦੁਕਾਨਦਾਰ ਕੋਈ ਇਹ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਨਹੀਂ 32 ਪਿੰਡ ਲੁਧਿਆਣੇ ਦੇ ਨੇੜੇ 24311 ਏਕੜ ਜ਼ਮੀਨ ਉਹਨੂੰ ਐਕਵਾਇਰ ਕਰਨ ਦਾ ਧੱਕੇ ਨਾਲ ਉਹਨਾਂ ਨੇ ਆਰਡਰ ਜਾਰਜ ਕਰ ਦਿੱਤੇ ਜਿਹਦੇ ਬਾਰੇ ਅਸੀਂ ਕੱਲ ਨੂੰ ਅਸੀਂ ਜਿਹੜਾ ਗਲਾਡਾ ਦਾ ਦਫ਼ਤਰ ਹੈ ਉਹਨੂੰ ਘੇਰਨ ਜਾ ਰਹੇ ਹਾਂ ਮੇਰੇ ਕਹਿਣ ਦਾ ਮਤਲਬ ਜਮੇ ਪੁੱਠਾ ਗੇੜਾ ਦਿੱਤਾ ਜੋ ਕਿਹਾ ਉਹਦੇ ਉਲਟ ਕੀਤਾ ਤੇ ਜੋ ਕਰ ਰਹੇ ਨੇ ਇਹ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਹਰਨ ਕਰਨ ਦਾ ਨਹੀਂ ਇਹ ਲੋਕਾਂ ਦੀਆਂ ਦੁੱਖ ਤਕਲੀਫਾਂ ਨੂੰ ਵਧਾਉਣ ਦਾ ਤੇ ਅਸੀਂ ਭਗਵੰਤ ਮਾਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਇਹ ਤੇਰੀਆਂ ਕਾਰਵਾਈਆਂ ਇਦਾਂ ਹੀ ਜਾਰੀ ਰਹੀਆਂ ਜੋ ਤੁਸੀਂ ਗੱਲਾਂ ਕੀਤੀ ਸੀ ਉਹਦੇ ਉਲਟ ਤੇਰੇ ਐਮ ਐਲ اے ਤੇ ਤੇਰੀ ਸਰਕਾਰ ਕੰਮ ਕਰਦੀ ਨਹੀਂ ਤਾਂ ਦਿਨ ਦੂਰ ਨਹੀਂ ਸਿਰਫ 1.5 ਸਾਲ ਰਹਿ ਗਿਆ ਲੋਕ ਜੇ ਪਹਿਲਿਆਂ ਨੂੰ ਬਦਲ ਸਕਦੇ ਨੇ ਤਾਂ ਰੱਖਣਾ ਤੈਨੂੰ ਵੀ ਇਹਨੀਆਂ ਬੇਨਤੀਆਂ ਕਰਦਾ ਹੋਇਆ ਕਿ ਸਰਕਾਰ ਸਿੱਧੇ ਰਸਤੇ ਦੇ ਉੱਤੇ ਆਵੇ ਉਸ ਮਾਰਚ ਦੀ ਤਾਈ ਉਸ ਮਾਰਚ ਦੇ ਬਲਾਕ ਦੇ ਵਿੱਚ ਧਾਣਾ ਲਗਾਤਾ ਜੇ ਸਰਕਾਰ ਨੇ ਫੈਸਲਾ ਫੇਰ ਵੀ ਨਾ ਬਦਲਿਆ ਅਗਲਾ ਕਦਮ ਕੀ ਹੈ ਅਸੀਂ ਇੱਥੋਂ ਦੇ ਲੋਕ ਸਾਡੀ ਜਿਹੜੀ ਟੀਮ ਹੈ ਸਾਡੇ ਆਗੂ ਖੜੇ ਨੇ ਮੇਰੇ ਨਾਲ ਪ੍ਰਾਸ ਸਿੰਘ ਕੋਟੋਮਰਾ ਸਾਡੀ ਜਥੇਬੰਦੀ ਦੇ ਪ੍ਰਧਾਨ ਵੀ ਨੇ ਬਲਜੀਤ ਸਿੰਘ ਗੋਰਸੀਆ ਸਾਬਕਾ ਸਰਪੰਚ ਇਹ ਵੀ ਸਾਡੀ ਦਿਹਾਤੀ ਮਜਦਤ ਸਫਾ ਦੇ ਪ੍ਰਧਾਨ ਨੇ ਬਾਕੀ ਪੰਚਾਂ ਸਰਪੰਚਾਂ ਨਾਲ ਰਲ ਕੇ ਅਸੀਂ ਇਸ ਗੱਲ ਲਈ ਮਜਬੂਰ ਹੋਵਾਂਗੇ ਕਿ ਅਸੀਂ ਸਰਕਾਰ ਦੇ ਇਹਨਾਂ ਕੰਮਾਂ ਦੇ ਖਿਲਾਫ ਕੋਈ ਤਕੜਾ ਐਕਸ਼ਨ ਉਲੀਕੇ ਲੋਕਾਂ ਨੂੰ ਲਾਂਬੰਦ ਕਰਕੇ ਅਸੀਂ ਸਰਕਾਰ ਦਾ ਰਾਹ ਰੋਕੀਏ ਜਿਹੜੇ ਪੁੱਠੇ ਪਾਥੇ ਵੱਲ ਨੂੰ ਤੁਰ ਰਹੇ ਨੇ ਪਿਛਲੇ ਹਫ਼ਤੇ ਤੋਂ ਪਤਾ ਲੱਗਿਆ ਸੀਗਾ ਵੀ ਜਿਹੜਾ ਆਪਣਾ ਸਿੰਧਵਾੜੀ ਬਲਾਕ ਆ ਇਹਨੂੰ ਇਥੋਂ ਤੋੜ ਕੇ ਮੁੰਲਾਪੁਰ ਲਜਾਇਆ ਦਾਖਾ ਦਾਖੇ ਜਰਜਾਇਆ ਜਾ ਰਿਹਾ ਕਿਉਂਕਿ ਜਿਹੜਾ ਮੁੰਲਾਪੁਰ ਦਾਖਾ ਉਹ ਐਮਐਲਏ ਦੀ ਇੱਕ ਸ਼ੀਟ ਆ ਉਹਦੇ ਨਾਲ 13 ਪਿੰਡ 113 ਪਿੰਡ ਜੁੜੇ ਹੋਏ ਨੇ ਉਸ ਬਲਾਕ ਦੇ ਨਾਲ ਔਰ ਉਹ 113 ਪਿੰਡਾਂ ਨੂੰ ਇਹ ਮੁੰਲਾਪੁਰ ਇਕੱਠਿਆਂ ਟੱਕੇ ਕਰਨਾ ਚਾਹੁੰਦੇ ਨੇ ਪਰ ਆਪਣੇ ਇਹ ਹਲਕੇ ਦੇ ਤਿੰਨ ਬਲਾਕ ਨੇ ਇੱਕ ਪਕਵੜ ਬਲਾਕ ਆ ਇਹ ਮੁਲਾਪ ਸਸਿਕਾ ਜੀ ਕਰਿਆ ਸਸਿਕਾ ਘਰ ਦਾ ਬਿਜਲੀ ਦਾ ਸਟੇ ਇਹ ਜਿਹੜਾ ਬੰਦ ਪੱਤਰ ਤੁਹਾਡੇ ਵੱਲੋਂ ਦਿੱਤਾ ਗਿਆ ਮੈਂ ਤੁਹਾਨੂੰ ਭਰੋਸਾ ਦਵਾਣਾ ਵੀ ਭਗਵੰਤ ਸਿੰਘ ਬਾਦ ਜੀ ਨੂੰ ਮੁਕਤ ਕੈਰੂ ਕੇ ਜਾਓ ਰਸ ਵਿੱਚ ਜਾ ਜਾਏਗਾ ਬਾਇਕੀ ਦਾ ਖਾਲਸਾ ਮੈਂ ਲਾਈਨ